ਲਾ ਜਾ, ਮੇਰੀ ਬੇੜੀ ਤਾਂ ਕਿਨਾਰੇ ਕਿਸੇ ਲਾ ਜਾ, ਜਾਂ ਤਾਂ ਮੈਨੂੰ ਕੋਲ ਸੱਦ ਲੈ, ਕੋਲ ਸੱਦ ਲੈ ਵੇ, ਨਹੀਂ ਤਾਂ ਛੱਡ ਕੇ ਵਲੈਤ ਘਰ ਆ ਜਾ।
ਆਏ ਪੌਂਡ ਰਾਸ ਨਾ ਡਰੈਵਰਾ ਵੇ ਆਏ, ਹੋ ਗੋਲੀ ਮਾਰ ਐਸੇ ਪੌਂਡਾਂ ਨੂੰ, ਐਸੇ ਪੌਂਡਾਂ ਨੂੰ, ਜਿਹੜੇ ਪੌਂਡਾਂ ਨੇ ਵਿਛੋੜੇ ਸਾਡੇ ਪਾਏ।
ਸੌਖੀ, ਸੌਖੀ ਪਤੀ ਨਾਲ ਹੀ ਕਬੀਲਦਾਰੀ ਸੌਖੀ, ਕੱਲੀ ਤੋਂ ਚਲਾਈ ਜਾਣੀ ਨਾ, ਚਲਾਈ ਜਾਣੀ ਨਾ ਵੇ 18 ਤੇਰੀ ਤੋਂ ਕਬੀਲਦਾਰੀ ਔਖੀ।
ਓ ਰੋਵਾਂ ਨਿੱਤ ਬੈਠੀ ਮੈਂ ਚੁੱਲ੍ਹੇ ਦੇ ਅੱਗੇ ਰੋਵਾਂ, ਹੋ ਜਿੰਨੇ ਵੀ ਲੁਕੋ ਮੈਂ ਸਕਦੀ, ਹਾਂ। ਲੁਕੋ ਮੈਂ ਸਕਦੀ, ਓਨੇ ਜੱਗ ਕੋਲੋਂ ਹੀ ਅੱਥਰੂ ਲੁਕੋਵਾਂ।
ਛਾਵਾਂ, ਧੁੱਪੇ ਸੜਦੀ ਨੂੰ ਕੌਣ ਕਰੇ ਛਾਵਾਂ, ਕਦੇ ਕਦੇ ਦਿਲ ਕਰਦਾ, ਦਿਲ ਕਰਦਾ ਵੇ ਨਾਲ ਪੱਖੇ ਦੇ ਲਟਕ ਮੈਂ ਜਾਵਾਂ।
ਓ ਲਾਉਂਦੀ ਹੱਥਕੜੀ ਨਾ ਪ੍ਰੀਤ ਜੇ ਲਗਾਉਂਦੀ, ਲਾਉਂਦੀ ਹੱਥਕੜੀ ਨਾ ਪ੍ਰੀਤ ਜੇ ਲਗਾਉਂਦੀ, ਹੋ ਮਰੀ ਦਾ ਹੀ ਮੂੰਹ ਤੂੰ ਵੇਖਦਾ, ਮੂੰਹ ਤੂੰ ਵੇਖਦਾ, ਜਿਉਂਦੀ ਹੱਥ ਨਾ ਪ੍ਰੀਤ ਤੇਰੇ ਆਉਂਦੀ।
ਤੋੜੇ, ਤੋੜੇ, ਕਦੇ ਦਿਲ ਨਾ ਕਿਸੇ ਦਾ ਕੋਈ ਤੋੜੇ, ਕਹਿੰਦਾ HARPAL Shamla, ਪਾਲ ਸ਼ਮਲਾ, ਕਦੇ ਸੱਜਣਾਂ ਦੇ ਪੈਣ ਨਾ ਵਿਛੋੜੇ, ਸੱਜਣਾਂ ਦੇ ਪੈਣ ਨਾ ਵਿਛੋੜੇ।
ਹਾਂਜੀ, ਪ੍ਰੋਗਰਾਮ ਬੁੱਕ ਕਰਾਉਣ ਲਈ ਸਾਡਾ ਨੰਬਰ ਨੋਟ ਕਰੋ ਜੀ, 8146805412। ਧੰਨਵਾਦ ਜੀ।